ਲੁਧਿਆਣਾ ਦੇ ਪ੍ਰਸਿੱਧ ਸੰਗਲਾ ਵਾਲੇ ਸ਼ਿਵਾਲੇ ਮੰਦਿਰ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਹਥਿਆਰ ਲੈ ਕੇ ਮੰਦਿਰ ਦੇ ਅੰਦਰ ਦਾਖਲ ਹੋ ਗਿਆ, ਜਿਸ ਤੋਂ ਬਾਅਦ ਮੰਦਿਰ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਸ਼ੱਕੀ ਵਿਅਕਤੀ ਸ਼ਰੇਆਮ ਮੰਦਿਰ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਵੜਦਾ ਹੈ, ਪਰ ਗਨੀਮਤ ਰਹੀ ਕਿ ਮੌਕੇ ਤੇ ਮੰਦਿਰ ਦੇ ਪ੍ਰਬੰਧਕਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਅਤੇ ਪੁਲਿਸ ਨੂੰ ਇਸ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਅਤੇ ਕਾਰਵਾਈ ਦੀ ਮੰਗ ਕੀਤੀ ਗਈ। ਉੱਥੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੂਰੀ ਸ਼ਨਾਖਤ ਕੀਤੀ ਜਾਵੇਗੀ, ਜੋ ਵੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਅਤੇ ਸੀਸੀਟੀਵੀ ਫੁਟੇਜ ਵੀ ਉਹਨਾਂ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸ਼ੰਗਲਾ ਵਾਲਾ ਸ਼ਿਵਾਲਾ ਤੋਂ ਸਾਰੇ Punjab ਵਾਸੀਆਂ ਨੂੰ ਜੈ ਭੋਲੇਨਾਥ ਦੀ ਔਰ ਸਾਵਨ ਦੀ ਬਹੁਤ ਸ਼ੁਭਕਾਮਨਾ ਦਿੰਦਾ। ਕੱਲ੍ਹ ਜੋ ਮੰਦਿਰ 'ਚ ਐਪੀਸੋਡ ਹੋਇਆ, ਉਹ ਬੜਾ ਦੁਖਾਂਤ ਐਪੀਸੋਡ ਹੋਇਆ। ਉਹਦੇ 'ਚ ਇੱਕ ਬੰਦਾ ਬਿਨਾਂ ਕੱਪੜਿਆਂ 'ਚ ਅੰਡਰਵੇਅਰ ਪਾ ਕੇ ਦਾਤ ਲੈ ਕੇ ਸ਼ਿਵਾਲੇ ਅੰਦਰ ਆ ਗਿਆ ਅਤੇ ਉਸ ਤੋਂ ਬਾਅਦ ਮਾਹੌਲ ਬਹੁਤ ਖਰਾਬ ਹੋ ਗਿਆ ਸ਼ਿਵਾਲੇ ਦਾ। ਪਰ ਮੇਰੇ ਭੋਲੇ ਸ਼ੰਕਰ ਦੀ ਕਿਰਪਾ ਹੈ, ਮੇਰੇ ਨਾਥ ਦੀ ਕਿਰਪਾ ਹੈ ਵੀ ਅਸੀਂ ਪਹਿਲੇ ਉਸ ਬੰਦੇ ਨੂੰ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਅਸੀਂ ਫਿਰ ਉਹਦਾ ਉਸ ਤੋਂ ਬਾਅਦ PCR ਕਾਲ ਕੀਤੀ। ਫਿਰ ਸਾਡੇ SHO ਸਾਹਿਬ ਜੋ ਬੜੇ ਸੂਝਵਾਨ ਆ 3 ਨੰਬਰ ਦੇ ਵਿੱਚ।
ਤੁਸੀਂ ਉਸ ਟਾਈਮ ਮੌਜੂਦ ਸੀ ਇੱਥੇ?
ਮੈਂ ਮੌਕੇ 'ਤੇ ਮੌਜੂਦ ਸੀਗਾ ਜੀ। ਜਿਹੜੀ
ਤੁਹਾਡੀ ਜਿਹੜੀ ਘਟਨਾ ਜਿਹੜੀ ਹੋਈ ਤੁਹਾਡੀ
ਹਾਂਜੀ, ਮੈਂ ਵਾਚ ਕਰ ਰਿਹਾ ਸੀਗਾ। ਮੈਨੂੰ ਸਾਈਡ 'ਤੇ ਮੇਰੀ ਸਿਕਿਉਰਿਟੀ ਨੇ ਮੈਨੂੰ ਸਾਈਡ 'ਤੇ ਕਰਤਾ ਕਿਉਂਕਿ ਉਹਦੇ ਕੋਲ ਦਾਤ ਸੀ। ਉਹ ਬੰਦਾ ਮੰਦਰ ਅੰਦਰ ਘੁੰਮਦਾ ਰਿਹਾ, ਉਹਨੇ ਕਾਫੀ ਕੁਛ ਅਪਸ਼ਬਦ ਬੋਲੇ। ਚਲੋ ਜੋ ਹੈ ਹੁਣ ਉਹ ਮੈਂਟਲੀ ਅਪਸੈਟ ਹੈ, ਜਿੱਥੇ ਤੱਕ ਉਹਦੀਆਂ ਰਿਪੋਰਟਾਂ ਮੈਂ ਵੀ ਦੇਖੀਆਂ। ਪਰ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਉਹਦੇ 'ਤੇ ਕੰਟੀਨਿਊ ਵਾਚ ਰੱਖਿਆ ਜਾਵੇ ਤਾਂ ਕਿ ਉਹ ਕਿਸੇ ਹੋਰ ਜਗ੍ਹਾ 'ਤੇ ਜਾ ਕੇ ਇੱਦਾਂ ਦੀ ਹਰਕਤ ਨਾ ਕਰੇ। ਔਰ ਮੇਰੀ ਸਾਰੇ ਧਰਮਾਂ ਦੇ ਲੋਕਾਂ ਨੂੰ ਇਹੀ ਹੱਥ ਜੋੜ ਕੇ ਪ੍ਰਾਰਥਨਾ ਹੈ ਵੀ ਕੋਈ ਇੱਦਾਂ ਦਾ ਬੰਦਾ ਕਿਸੇ ਧਾਰਮਿਕ ਸਥਾਨ 'ਤੇ ਆਵੇ ਤਾਂ ਉੱਥੇ ਤਾਲਿਬਾਨੀ ਸੋਚ ਨਾ ਹੋਵੇ ਜੀ।
ਮੈਂ ਤੁਹਾਡੀ ਗੱਲ ਕੱਟਦਾ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪੂਰਾ ਉਸ ਬੰਦੇ ਦਾ ਵੈਰੀਫਾਈ ਕੀਤਾ।
ਹਾਂਜੀ।
ਕੀ ਉਸ ਬੰਦੇ ਦਾ ਮੈਡੀਕਲ ਕਰਾਇਆ ਜਾਂ ਕੋਈ ਛਾਣਬੀਣ ਕੀਤੀ ਕੋਈ?
ਨਹੀਂ, ਉਹਨਾਂ ਦੇ ਛਾਨਬੀਨ ਜਦੋਂ PCR ਆ ਗਈ ਸੀਗੀ, ਉਸ ਤੋਂ ਬਾਅਦ ਜਦੋਂ ਉਹਨੂੰ ਥਾਣੇ ਲੈ ਕੇ ਗਿਆ, ਉਹਨਾਂ ਦਾ ਪਰਿਵਾਰ ਆ ਗਿਆ, ਉਹਨਾਂ ਨੇ ਫਿਰ ਮੈਡੀਕਲ ਰਿਪੋਰਟਾਂ ਦਿਖਾਈਆਂ। ਮੈਂ ਖੁਦ ਸ਼ਾਮ ਨੂੰ ਮੈਡੀਕਲ ਰਿਪੋਰਟਾਂ ਪੜ੍ਹੀਆਂ। ਰਿਪੋਰਟਾਂ ਦੇ ਵਿੱਚ ਜਿੱਥੇ ਤੱਕ ਮੇਰੀ ਨੌਲੇਜ ਹੈ, ਕਿ ਮੈਂ ਖੁਦ ਐਡਵੋਕੇਟ ਹਾਂ, ਉੱਤੇ ਮੈਨੂੰ ਲੱਗਿਆ ਵੀ ਇਹ ਠੀਕ ਨਹੀਂ ਹੈ। ਫਿਰ ਮੈਂ SHO ਸਾਹਿਬ ਦੀ ਡਿਊਟੀ ਲਾਈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਵੀ ਇਹਦਾ ਮੈਡੀਕਲ ਕਰਾਇਆ ਜਾਵੇ।
ਉਹ ਪਰਿਵਾਰ ਕੌਣ ਹੈ?
ਉਹ ਪਰਿਵਾਰ ਇਸਲਾਮਗੰਜ ਦੇ ਕੋਲ ਹੈ। ਉਹ ਬੰਦਾ ਜਿਹੜਾ ਟੈਂਕੀਆਂ ਟੂੰਕੀਆਂ ਸਾਫ਼ ਕਰਦਾ ਹੈ, ਉਹਨਾਂ ਨੇ ਕਾਫੀ ਕੱਲ੍ਹ ਨਸ਼ਾ ਕੀਤਾ ਹੋਇਆ ਸੀਗਾ। ਫਿਰ ਸਾਡੇ SHO ਸਾਹਿਬ ਨੇ ਰਾਤੀ ਉਹਨੂੰ ਦਾਖਲ ਕਰਾਇਆ ਅਤੇ ਮੈਂ ਬਸ ਇਹੀ ਬੇਨਤੀ ਕਰਦਾ ਇਹਨਾਂ ਨੂੰ ਵੀ ਉਹਦੇ 'ਤੇ ਵਾਚ ਕੀਤਾ ਜਾਵੇ ਤਾਂ ਕਿ ਮਾਹੌਲ ਨਾ ਖਰਾਬ ਹੋਵੇ।
ਮੈਂ ਤੁਹਾਡੇ ਕੋਲ ਇਹ ਨਹੀਂ ਪੁੱਛਣਾ ਚਾਹੁੰਦਾ ਕਿ ਉਹ ਸਰਦਾਰ ਹੈ ਜਾਂ ਹਿੰਦੂ ਹੈ।
ਹਾਂਜੀ।
ਸਿਰਫ ਮੈਂ ਇਹ ਪੁੱਛਣਾ ਚਾਹੁੰਦਾ, ਜਿਸ ਬੰਦੇ ਨੇ ਇਸ ਘਟਨਾ ਦਾ ਅੰਜਾਮ ਦਿੱਤਾ ਹੈ, ਇਹਦੇ ਬਾਰੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਅਸੀਂ ਐਕਸ਼ਨ ਇਹੀ ਲਵਾਂਗੇ ਜੀ, ਅਸੀਂ ਪਹਿਲੇ ਮੈਡੀਕਲ ਰਿਪੋਰਟ ਦੇਖਾਂਗੇ ਜੀ, ਫਿਰ ਸਿਵਲ ਸਰਜਨ ਦੀ ਰਿਪੋਰਟ ਜਿਹੜੀ ਆਊਗੀ, ਉਹ ਮੈਡੀਕਲ ਫਿੱਟ ਹੈ ਕਿ ਅਨਫਿੱਟ ਹੈ।
ਅਗਰ ਉਹ ਫਿੱਟ ਹੈ, ਫਿਰ ਉੱਤੇ ਅਸੀਂ ਚਾਹਾਂਗੇ ਕਾਰਵਾਈ ਹੋਵੇ। ਅਗਰ ਉਹ ਮੈਡੀਕਲ ਅਨਫਿੱਟ ਹੈ, ਤਾਂ ਉਹਦੇ ਪਰਿਵਾਰ ਨੂੰ ਇਹੀ ਬੇਨਤੀ ਕੀਤੀ ਜਾਊਗੀ ਵੀ ਉਹ ਸਾਨੂੰ ਰਿਟਨ ਸਟੇਟਮੈਂਟ ਦੇਵੇ ਵੀ ਅੱਜ ਤੋਂ ਬਾਅਦ ਇੱਦਾਂ ਦਾ ਕਾਂਡ ਨਹੀਂ ਹੋਊਗਾ ਔਰ ਉਹਦਾ ਧਿਆਨ ਰੱਖਿਆ ਜਾਵੇ। ਬਾਕੀ ਜੇ ਉਹ ਮੈਡੀਕਲ ਅਨਫਿੱਟ ਹੈ, ਤਾਂ ਮੈਂ ਆਪਣੇ ਵੱਲੋਂ ਜ਼ਿੰਮੇਵਾਰੀ ਲੈਣਾ, ਉਹਦਾ ਇਲਾਜ ਦਾ ਖਰਚਾ ਮੈਂ ਖੁਦ, ਮੇਰਾ ਮੰਦਰ ਪ੍ਰਾਚੀਨ ਸੰਗਲਾਂ ਵਾਲਾ ਸ਼ਿਵਾਲਾ ਕਰੇਗਾ, ਉਹ 'ਚ ਕੋਈ ਦਿੱਕਤ ਨਹੀਂ ਉਹਨਾਂ ਦੀ ਕੋਈ।
ਮਹਾਰਾਜ ਜੀ, Punjab ਦੇ ਅੰਦਰ ਹੀ ਕਿਉਂ ਇਹ ਹਾਦਸੇ ਵੱਧ ਰਹੇ ਨੇ?
ਇਹਦੇ ਬਾਰੇ ਬਿਲਕੁਲ।
ਮੰਦਰ ਗੁਰਦੁਆਰਿਆਂ 'ਚ ਇਹ ਕਿਉਂ ਵੱਧ ਰਹੇ ਨੇ?
ਬਹੁਤ ਜੀ।
ਕੀ ਇਹਦੇ ਪਿੱਛੇ ਕੋਈ ਹੱਥ ਹੈ?
ਇਹ ਵਿਦੇਸ਼ੀ ਤਾਕਤਾਂ ਹੋ ਸਕਦੀਆਂ, ਕੋਈ ਖਾਲਿਸਤਾਨੀ ਹੋ ਸਕਦੇ, ਕਿਸੇ ਤਰ੍ਹਾਂ ਦਾ ਵੀ ਕੋਈ ਹੋ ਸਕਦਾ। ਇਹ ਤਾਂ ਹੁਣ ਡਿਪਾਰਟਮੈਂਟ ਨੂੰ ਚਾਹੀਦਾ, ਜਿਨ੍ਹਾਂ ਨੂੰ ਅਸੀਂ ਸੌਂਪਤਾ, ਵੀ ਇਹ ਦੇਖਣ ਇਹਦੇ ਪਿੱਛੇ ਕਿਹੜੀ ਮਾੜੇ ਅਨਸਰ ਹੈ। ਪਰ ਮੇਰੀ ਬੇਨਤੀ ਇਹ ਹੈ ਵੀ ਕੱਲ੍ਹ ਨੂੰ ਕੋਈ ਇੱਦਾਂ ਦਾ ਬੰਦਾ ਆਂਦਾ ਹੈ ਤਾਂ ਉਹਦੇ ਤੇ ਸਿੱਧੀ ਕਾਰਵਾਈ ਨਾ ਹੋਵੇ, ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਜਾਵੇ ਤਾਂ ਉਹਦਾ ਵੈਰੀਫਿਕੇਸ਼ਨ ਹੋਵੇ। ਅਗਰ ਉਹਦਾ ਲੱਗਦਾ ਵੀ ਉਹ ਬੰਦੇ ਦੀ ਕੋਈ ਸ਼ਰਾਰਤ ਸੀਗੀ, ਤਾਂ ਉਹਦੇ ਤੇ ਠੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ, ਲੇਕਿਨ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਔਰ ਮੈਂ ਨਹੀਂ ਚਾਹੁੰਦਾ ਸੀ ਕੱਲ੍ਹ ਸਾਡੇ ਸ਼ਿਵਾਲੇ ਦੀ ਧਰਤੀ ਦੇ ਉੱਪਰ ਕੋਈ ਇੱਦਾਂ ਦਾ ਕੋਈ ਕਾਂਡ ਹੋਵੇ ਜਾਂ ਕੋਈ ਇੱਦਾਂ ਦੀ ਵਾਰਦਾਤ ਹੋਵੇ ਜਿਹਦੇ ਨਾਲ ਸਾਡੇ ਮਹਾਦੇਵ ਤੇ ਕਲੰਕ, ਸਾਡੇ ਸ਼ਿਵਾਲੇ ਤੇ ਕਲੰਕ ਲੱਗੇ ਜੀ।
ਜਾਂਦੇ ਜਾਂਦੇ ਹਿੰਦੂ ਸਿੱਖ ਭਾਈਚਾਰੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਜੀ, ਮੈਂ ਸ਼ਿਵਾਲੇ 'ਚ ਮਹੰਤ ਹਾਂ। ਮੈਂ LLB ਆਪਣੀ ਅੰਮ੍ਰਿਤਸਰ ਗੁਰੂ ਨਾਨਕ ਯੂਨੀਵਰਸਿਟੀ 'ਚੋਂ ਕੀਤੀ ਹੈ ਔਰ ਸ਼ਾਇਦ ਮੈਂ ਦੋ ਟਾਈਮ ਉੱਥੇ ਲੰਗਰ ਖਾਂਦਾ ਰਿਹਾ ਜੀ। ਇਸ ਤੋਂ ਉੱਪਰ ਕੋਈ ਸੋਚ ਨਹੀਂ ਹੈ ਜੀ। ਮੈਨੂੰ ਜਦੋਂ ਮੱਥਾ ਟੇਕਣਾ ਹੁੰਦਾ ਮੰਦਰ ਤਾਂ ਮੈਂ ਹੁੰਦਾ ਹੀ ਹੁੰਦਾ। ਮੈਂ ਦੁੱਖ ਨਿਵਾਰਨ ਸਾਹਿਬ ਜਾਂ ਆਪਣਾ ਜਿਹੜੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਹੋ ਗਏ, ਮੈਂ ਨਿਯਮ ਦੇ ਨਾਲ ਆਪਣੇ ਪਰਿਵਾਰ ਨਾਲ ਮੱਥਾ ਟੇਕਣ ਜਾਂਦਾ। ਚਾਹੇ ਇਹਦੀ ਵੈਰੀਫਿਕੇਸ਼ਨ ਤੁਸੀਂ ਮੇਰੀ ਸਿਕਿਉਰਿਟੀ ਤੋਂ ਪੁੱਛ ਸਕਦੇ ਹੋ।
ਸੰਗਲਾ ਵਾਲਾ ਸ਼ਿਵਾਲਾ ਮੰਦਰ, ਜੋ ਕਿ ਲੁਧਿਆਣੇ ਦਾ ਸਿੱਧ ਪੀਠ, ਸ਼ਕਤੀ ਪੀਠ ਮੰਦਰ ਔਰ ਲੋਕਾਂ ਦੀਆਂ, ਪੂਰੇ Punjab ਦੀਆਂ, ਦੇਸ਼ ਭਰ ਦੀਆਂ, ਵਿਸ਼ਵ ਭਰ ਦੇ ਸਨਾਤਨ ਧਰਮ ਪ੍ਰੇਮੀਆਂ ਦੀ ਆਸਥਾ ਦਾ ਕੇਂਦਰ, ਜਿੱਥੇ ਹਰ ਵਰਸ਼ ਸਾਵਨ ਦੇ ਮਹੀਨੇ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਭਗਵਾਨ ਭੋਲੇਨਾਥ ਨੂੰ ਮਨਾਉਣ ਇੱਥੇ ਆਉਂਦੇ ਆ, ਨਤਮਸਤਕ ਹੁੰਦੇ ਆ। ਔਰ ਬੀਤੇ ਦਿਨ 13 ਜੁਲਾਈ 2023 ਦਿਨ ਵੀਰਵਾਰ ਇੱਥੇ ਇੱਕ ਐਸੀ ਅਪ੍ਰਿਯ ਘਟਨਾ ਜਿਹੜੀ ਸਾਹਮਣੇ ਆਈ, ਜਿਹਦੇ ਵਿੱਚ ਇੱਕ ਨਗਨ ਅਵਸਥਾ ਦੇ ਵਿੱਚ ਸਿੱਖ ਯੁਵਕ ਇੱਥੇ ਦਾਖਲ ਹੋਇਆ ਔਰ ਹਥਿਆਰ ਦੇ ਨਾਲ ਖੁੱਲ੍ਹੇਆਮ ਉਹ ਦਾਤਰ ਲੈ ਕੇ ਇਸ ਮੰਦਰ ਪ੍ਰਾਂਗਣ 'ਚ ਦਾਖਲ ਹੋਇਆ। ਤੇ ਹਾਲਾਂਕਿ ਮੰਦਰ 'ਚ ਪਹੁੰਚੇ ਹੋਏ ਸ਼ਰਧਾਲੂਆਂ ਨੇ, ਆਦਰਨੀय ਮਹੰਤ ਦਿਨੇਸ਼ਪੁਰੀ ਜੀ ਦੀ ਜਿਹੜੀ ਇੱਥੇ ਸੁਰੱਖਿਆ ਕਰਮੀ ਨੇ, ਉਹਨਾਂ ਨੇ ਮੌਕਾ ਸੰਭਾਲਿਆ, ਉਸ ਵਿਅਕਤੀ ਤੋਂ ਜਿਹੜਾ ਉਹ ਹਥਿਆਰ ਸੀ ਉਹ ਖੋਹ ਕੇ ਉਹਨੂੰ ਕਾਬੂ ਕਰਕੇ ਜਿਹੜਾ Punjab ਦਾ, ਦੇਸ਼ ਦਾ ਜੋ ਸੰਵਿਧਾਨ ਹੈ, ਕਾਨੂੰਨ ਦੇ ਤਹਿਤ ਉਹਨੂੰ ਪੁਲਿਸ ਦੇ ਹਵਾਲੇ ਕਰਕੇ, ਮੈਂ ਸਮਝਦਾ Punjab ਦੇ ਅੰਦਰ ਜਿਸ ਤਰੀਕੇ ਨਾਲ ਪਹਿਲੇ ਵੀ ਸਨਾਤਨ ਧਰਮ ਪ੍ਰੇਮੀਆਂ ਨੇ, ਰਾਸ਼ਟਰਵਾਦੀ ਸੋਚ ਨੇ Punjab ਦੀ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਇੱਕ ਮਿਸਾਲ ਕਾਇਮ ਕੀਤੀ, ਉਸੇ ਪ੍ਰਕਾਰ ਕੱਲ੍ਹ ਵੀ ਲੁਧਿਆਣੇ ਦੀ ਧਰਤੀ ਤੇ ਪ੍ਰਮਾਣ ਦੇਖਣ ਨੂੰ ਮਿਲਿਆ। ਔਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਮੰਦਿਰ ਦੇ ਉੱਤੇ ਇਹ ਕਾਇਰਾ ਜਿਹੜਾ ਹਮਲਾ, ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਨਿੰਦਨੀय ਕਾਰਜ ਹੈ, ਇਹ ਕਰਨ ਦਾ ਪ੍ਰਯਾਸ ਕੀਤਾ ਗਿਆ ਹੋਵੇ। ਅੱਜ ਤੋਂ 2-3 ਵਰਸ਼ ਪਹਿਲਾਂ ਵੀ 6 ਜੂਨ ਨੂੰ ਜਦੋਂ ਮੰਦਰ ਪ੍ਰਾਂਗਣ ਦੇ ਬਾਹਰ ਇਸੇ ਤਰੀਕੇ ਨਾਲ ਹਮਲਾ ਕਰਕੇ ਮੰਦਰ ਨੂੰ ਟਾਰਗੇਟ ਕਰਨ ਦਾ ਪ੍ਰਯਾਸ ਕੀਤਾ ਗਿਆ ਸੀ। ਸਨਾਤਨ ਧਰਮ ਪ੍ਰੇਮੀ ਬਿਲਕੁਲ ਕਿਤੇ ਵੀ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਸਾਡੇ ਪਵਿੱਤਰ ਸਥਾਨ ਦੇ ਉੱਤੇ ਕੋਈ ਵੀ ਐਸੀ ਮੰਦਭਾਗੀ ਘਟਨਾ ਹੋਵੇ। ਹਾਲਾਂਕਿ ਕੱਲ੍ਹ ਤਾਲਿਬਾਨੀ ਸੋਚ ਨੂੰ ਮੈਂ ਸਮਝਦਾ ਚਪੇੜ ਮਾਰਦੇ ਹੋਏ ਇੱਕ ਕਰਾਰਾ ਜਵਾਬ ਦਿੰਦੇ ਹੋਏ ਮਹੰਤ ਜੀ ਨੇ ਦਿਸ਼ਾ ਨਿਰਦੇਸ਼ ਦਿੱਤਾ ਕਿ ਮੰਦਰ ਪ੍ਰਾਂਗਣ ਜੈਸੀ ਪਵਿੱਤਰ ਸਥਾਨ ਦੇ ਉੱਤੇ ਕਿਸੇ ਨੂੰ ਵੀ ਕੋਈ ਹੱਥ ਚੁੱਕਣ ਦਾ, ਕਿਸੇ ਨੂੰ ਵੀ ਮਾੜਾ ਚੰਗਾ ਲਫ਼ਜ਼ ਕਹਿਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਬਾਕੀ ਧਰਮਾਂ ਦੇ ਲੋਕਾਂ ਵਾਸਤੇ ਵੀ, ਜਿਹੜੇ ਧਰਮ ਸਥਾਨਾਂ ਦੇ ਆਗੂ ਨੇ ਉਹਨਾਂ ਵਾਸਤੇ ਵੀ ਇਹ ਗੱਲ ਮੈਂ ਸਮਝਦਾ ਸੋਚਣ ਦਾ ਵਿਸ਼ਾ ਹੈ ਕਿ ਜਦੋਂ ਵੀ ਕੋਈ ਇਸ ਤਰੀਕੇ ਦਾ ਇੰਸੀਡੈਂਟ ਹੋਵੇ, ਹਾਲਾਂਕਿ ਉਸ ਵਿਅਕਤੀ ਨੂੰ ਅਸੀਂ ਹੁਣ ਪੁਲਿਸ ਦੇ ਹਵਾਲੇ ਕੀਤਾ ਮਹੰਤ ਜੀ ਨੇ, ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਉਹ ਜਿਹੜਾ ਵਿਅਕਤੀ ਹੈ ਕਿ ਉਹ ਕਿਤੇ ਮੈਂਟਲੀ ਅਪਸੈਟ ਹੈ, ਲੇਕਿਨ ਸਾਡਾ ਇਹ ਮੰਨਣਾ, ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਦੀ ਪੂਰੀ ਟੀਮ ਇੱਥੇ ਬੈਠੀ ਹੈ, ਨੀਰਜ ਵਰਮਾ ਜੀ ਇੱਥੇ ਸਾਡੇ ਵੱਡੇ ਵੀਰ ਬੈਠੇ ਹੈ, ਸਾਡਾ ਇਹ ਮੰਨਣਾ ਕਿ ਕਿਤੇ ਨਾ ਕਿਤੇ ਪਿਛਲੇ ਕੁਝ ਵਰਸ਼ਾਂ ਤੋਂ Punjab ਦੇ ਅੰਦਰ ਸਨਾਤਨ ਧਰਮ ਦੇ ਜਿਹੜੇ ਪਵਿੱਤਰ ਸਥਾਨ ਨੇ, ਇਹਨਾਂ ਨੂੰ ਮੰਦਬੁੱਧੀਆਂ ਦੀ ਆੜ ਦੇ ਵਿੱਚ ਕਿਤੇ ਨਾ ਕਿਤੇ ਟਾਰਗੇਟ ਕਰਕੇ ਸਨਾਤਨ ਧਰਮ ਪ੍ਰੇਮੀਆਂ ਦਾ ਕਿਤੇ ਇਮਤਿਹਾਨ ਲਿਆ ਜਾ ਰਿਹਾ। ਇਹ ਕਿਤੇ ਭੁਲੇਖੇ 'ਚ ਨਾ ਰਹਿਓ ਕਿ ਸਾਡੇ ਮੰਦਰਾਂ 'ਚ ਆ ਕੇ ਕੋਈ ਵੀ ਐਸੀ ਗੜਬੜੀ ਕਰ ਦਿਓਗੇ ਤੇ ਅਸੀਂ ਮਾਫ ਕਰਨ ਵਾਲੇ ਹਾਂ, ਲੇਕਿਨ ਅਸੀਂ ਕਾਨੂੰਨ ਨਹੀਂ ਹੱਥ 'ਚ ਲੈਂਦੇ। ਸਾਡੇ ਤੇ ਉਹਨਾਂ ਲੋਕਾਂ 'ਚ ਸਿਰਫ ਇੰਨਾ ਫਰਕ ਹੈ,
ਪਰ ਹੁਣ ਵੀ ਸਰ ਤੁਹਾਡੇ ਵੱਲੋਂ ਮਾਫ ਹੀ ਕੀਤਾ ਜਾ ਰਿਹਾ, ਕੋਈ ਉਸ ਬੰਦੇ ਤੇ ਕਾਰਵਾਈ ਨਹੀਂ ਹੋ ਰਹੀ।
ਅਸੀਂ ਕੋਈ ਮਾਫ ਨਹੀਂ ਕੀਤਾ ਜੀ। ਅਸੀਂ ਮਹੰਤ, ਦੇਖੋ ਸਾਡਾ ਸਰਵ ਸ਼੍ਰੇਸ਼ਠ ਸੰਤ ਸਮਾਜ ਹੈ, ਮਹੰਤ ਜੀ ਨੇ ਪੁਲਿਸ ਨੂੰ ਸਾਫ਼ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਇਹਦਾ ਪਿਛਲਾ ਮੈਡੀਕਲ ਰਿਕਾਰਡ ਚੈੱਕ ਕਰਾਇਆ ਜਾਵੇ, ਇਹ ਕਿਤੇ 2 ਮਹੀਨੇ ਵਾਸਤੇ ਤਾਂ ਨਹੀਂ ਮੰਦਬੁੱਧੀ ਹੋਇਆ। ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਮੰਦਰ ਨੂੰ ਕਿਤੇ ਟਾਰਗੇਟ ਕਰਨ ਦੇ ਲਈ ਕਿਤੇ 2 ਮਹੀਨੇ ਪੁਰਾਣੀਆਂ ਤਾਂ ਨਹੀਂ ਇਹਦੀਆਂ ਫਾਈਲਾਂ ਨੇ। ਇਹਦਾ ਪਿਛਲਾ ਪੂਰਾ ਕਈ ਸਾਲਾਂ ਦਾ ਰਿਕਾਰਡ ਚੈੱਕ ਕੀਤਾ ਜਾਏਗਾ ਔਰ ਜਦ ਤੱਕ ਇਹ ਕਲੀਅਰ ਨਹੀਂ ਹੋ ਜਾਂਦਾ ਵੀ ਇਹ ਕਿਤੇ ਸ਼ੁਰੂਆਤੀ ਤੋਂ ਹੀ ਇਹ ਜਮਾਂਦਰੂ ਹੀ ਕਿਤੇ ਬੰਦਾ ਮੈਂਟਲੀ ਅਪਸੈਟ ਹੈ, ਤਦ ਤੱਕ ਇਹ 'ਤੇ ਕੋਈ ਲਿਹਾਜ਼ ਨਹੀਂ ਹੈ। ਇਹ ਕੋਈ ਵੀ ਜਿਹੜਾ ਇਹਦਾ ਕਾਨੂੰਨ ਦੇ ਦਾਇਰੇ ਦੇ ਵਿੱਚ ਇਹੋ ਜਿਹੇ ਲੋਕਾਂ ਦਾ ਵੀ ਜਿਹੜਾ ਵੀ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਹੈ, ਉਹਦੇ ਵਾਸਤੇ ਵੀ ਅਸੀਂ ਆਦਰਨੀय ਮਹੰਤ ਜੀ ਨੂੰ ਬੇਨਤੀ ਕੀਤੀ ਹੈ ਵੀ ਕਰਾਈ ਜਾਵੇ।
ਪਰ ਜਿਹੜਾ ਹਾਦਸਾ ਵਾਪਰਿਆ ਉਹ ਪਰਿਵਾਰ ਵੱਲੋਂ ਕੁਝ ਰਿਟਨ ਲਿਖਾਈ ਗਈ ਹੈ?
ਹਾਲੇ ਤੱਕ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਜੀ ਕੀਤਾ ਗਿਆ ਮੰਦਰ ਵੱਲੋਂ।
ਸਿਰਫ ਮਹਾਰਾਜ ਜੀ ਵੱਲੋਂ ਇਹ ਕਾਰਵਾਈ ਨਹੀਂ ਹੋਣ ਦਿੱਤੀ ਜਾ ਰਹੀ।
ਸਿਰਫ ਮਹੰਤ ਜੀ ਵੱਲੋਂ ਕੱਲ ਮੌਕੇ ਤੇ ਇਹਨੂੰ ਪੁਲਿਸ ਨੂੰ ਫੜਾਤਾ ਔਰ ਅਸੀਂ ਅੱਜ ਲੁਧਿਆਣੇ ਦੇ ਮਾਣਯੋਗ ਪੁਲਿਸ ਕਮਿਸ਼ਨਰ ਤੋਂ ਔਰ ਸਾਡੇ Punjab ਦੇ ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਮੰਦਰ ਜਿਹੜਾ ਸਾਡਾ ਪ੍ਰਾਚੀਨ ਸੰਗਲਾ ਵਾਲਾ ਸ਼ਿਵਾਲਾ ਮੰਦਰ ਹੈ, ਲੁਧਿਆਣੇ ਦੀ ਇੱਕ ਬਹੁਤ ਪ੍ਰਾਚੀਨ ਮੱਠ ਹੈ, ਇੱਥੇ ਦੇ ਸਾਡੇ ਜਿਹੜੇ ਆਦਰਨੀय ਮਹੰਤ ਨਰਾਇਣ ਦਾਸ ਪੁਰੀ ਜੀ ਔਰ ਮਹੰਤ ਦਿਨੇਸ਼ਪੁਰੀ ਜੀ ਔਰ ਮੰਦਰ ਪ੍ਰਾਂਗਣ ਦੀ ਸੁਰੱਖਿਆ 365 ਦਿਨ 24 ਘੰਟੇ ਇੱਥੇ ਜਿਹੜੀ ਹੈ ਯਕੀਨੀ ਬਣਾਈ ਜਾਏ ਔਰ ਪੱਕੇ ਤੌਰ ਤੇ ਬਾਹਰ ਨਾਕਾਬੰਦੀ ਕਰਕੇ ਬਕਾਇਦਾ ਇੱਥੇ ਗੇਟ ਲਗਾਏ ਜਾਣ, ਵੈਰੀਫਿਕੇਸ਼ਨ ਕਰਕੇ ਬੰਦਾ ਅੰਦਰ ਆਉਣ ਦਿੱਤਾ ਜਾਵੇ।
ਸਰ ਪਹਿਲਾਂ ਤੇ ਇਸ ਦਾ ਪਰ ਕੋਈ ਵੀ ਉੱਠ ਕੇ ਭੋਲੇ ਸ਼ੰਕਰ ਦੀ ਬੇਅਦਬੀ ਕਰ ਸਕਦਾ।
ਨਹੀਂ, ਅਸੀਂ ਇਹ ਦੇਖਿਆ ਜੀ Punjab ਦੇ ਵਿੱਚ ਲਗਾਤਾਰ ਇੱਕ ਤਰਫਾ ਕਾਨੂੰਨ ਜਿਹੜਾ ਚੱਲ ਰਿਹਾ, Punjab 'ਚ ਇੱਕ ਤਰਫਾ ਕਾਰਵਾਈ ਹੁੰਦੀ ਹੈ ਔਰ ਹਾਲਾਂਕਿ ਕਈ ਸਥਾਨਾਂ ਤੋਂ ਬੀਤੇ ਕੁਝ ਸਮੇਂ ਪਹਿਲਾਂ, ਚਾਹੇ ਉਹ ਮੋਰਿੰਡਾ, ਰਾਜਪੁਰਾ ਜਾਂ ਪਟਿਆਲਾ, ਕੁਝ ਘਟਨਾਵਾਂ ਹੋਈਆਂ, ਮੌਕੇ 'ਤੇ ਵੈਰੀਫਿਕੇਸ਼ਨ ਕਰਨ ਦੀ ਬਜਾਏ ਸੌਦੇ ਲਾਉਣ ਦੀਆਂ ਗੱਲਾਂ ਕੀਤੀਆਂ ਗਈਆਂ, ਤਾਲਿਬਾਨੀ ਸੋਚ ਨੂੰ ਵਧਾਵਾ ਦਿੱਤਾ ਗਿਆ। ਇਹ ਅੱਜ ਬੜਾ ਵੱਡਾ ਪ੍ਰਮਾਣ ਹੈ ਸਨਾਤਨ ਧਰਮ ਪ੍ਰੇਮੀਆਂ ਦਾ Punjab ਦੀ ਧਰਤੀ ਤੇ Punjab ਹਿਤੈਸ਼ੀ ਹੋਣ ਦਾ, ਜਿਨ੍ਹਾਂ ਨੇ ਕੱਲ੍ਹ ਐਡੀ ਵੱਡੀ ਘਟਨਾ ਹੋਣ ਦੇ ਬਾਅਦ ਵੀ ਕਾਨੂੰਨ ਦਾ ਰਸਤਾ ਅਪਣਾਇਆ, ਕਿਉਂਕਿ ਮਹੰਤ ਜੀ ਨੇ ਇੱਕੋ ਗੱਲ ਕਹੀ ਕਿ ਸਾਡੇ ਮਹਾਦੇਵ ਦੇ ਸਥਾਨ ਦੇ ਉੱਤੇ ਕਿਸੇ ਤਰੀਕੇ ਦਾ ਵੀ ਕਲੰਕ ਨਹੀਂ ਲੱਗਣਾ ਚਾਹੀਦਾ।
ਤਾਂ ਹੀ ਸ਼ਾਂਤੀ ਰਹੀ ਹੈ।
ਬਿਲਕੁਲ, ਅਸੀਂ ਅਮਨ ਸ਼ਾਂਤੀ ਅਸੀਂ ਦਾ ਮਾਹੌਲ ਕਰਦੇ ਹਾਂ, ਲੇਕਿਨ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡੀ ਖਾਸ ਤੌਰ ਤੇ ਬਾਕੀ ਧਰਮ ਆਗੂਆਂ ਨੂੰ ਵੀ ਬੇਨਤੀ ਹੈ, ਜਿਹੜੇ ਉਹਨਾਂ ਦੀ ਪ੍ਰਬੰਧਨ ਕਮੇਟੀਆਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਆਪਦੇ ਜੇ ਧਰਮ ਸਥਾਨਾਂ 'ਚ ਕੋਈ ਇਸ ਤਰੀਕੇ ਦਾ ਵਿਅਕਤੀ ਆਉਂਦਾ ਤਾਂ ਕਾਨੂੰਨ ਦਾ ਸਹਾਰਾ ਲਿਆ ਜਾਵੇ।
ਪਿਛਲੀ ਵਾਰੀ ਵੀ ਕਿੰਨਾ ਹਾਦਸਾ ਹੋਇਆ।
ਇਹ Punjab ਹੈ, ਤਾਲਿਬਾਨ ਦੀ ਬਣਾਉਣ ਦੀ ਨੂੰ ਸਾਜ਼ਿਸ਼ ਨਾ ਰਚੀ ਜਾਵੇ।
ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੁਧਿਆਣਾ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਆਪਦੇ ਇਸ ਧਰਮ ਸਥਾਨਾਂ 'ਤੇ ਜਾਈਏ ਔਰ ਜਦੋਂ ਕੋਈ ਇਸ ਤਰੀਕੇ ਦੀ ਘਟਨਾ ਵਾਪਰੇ ਤਾਂ ਅਸੀਂ ਇਕਜੁੱਟ ਹੋ ਕੇ ਬਿਨਾਂ ਕਿਸੇ ਰਾਜਨੀਤਿਕ ਪਾਰਟੀ ਤੋਂ, ਬਿਨਾਂ ਕਿਸੇ ਰਾਜਨੀਤਿਕ ਸਤਰ ਤੋਂ ਇਕਜੁੱਟ ਹੋ ਕੇ ਸਨਾਤਨ ਧਰਮ ਪ੍ਰੇਮੀ ਹੋਣ ਦਾ ਸਬੂਤ ਦਈਏ।
ਕੱਲ ਬਹੁਤ ਮੰਦਭਾਗੀ ਘਟਨਾ ਪ੍ਰਾਚੀਨ ਸੰਗਲਾਂ ਵਾਲਾ ਸ਼ਿਵਾਲਾ ਮੰਦਿਰ 'ਚ ਹੋਈ। ਇੱਕ ਕੇਸਧਾਰੀ ਯੁਵਕ ਨੰਗਨ ਅਵਸਥਾ ਦੇ ਵਿੱਚ ਹਥਿਆਰ ਲੈ ਕੇ ਸ਼ਿਵਾਲੇ ਮੰਦਿਰ ਦੇ ਵਿੱਚ ਵੜਿਆ। ਮੈਂ ਵੀ ਇੱਥੇ ਮੌਜੂਦ ਸੀਗਾ ਔਰ ਲੋਕਾਂ ਨੇ ਉੱਤੇ ਉਹਨੇ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ। ਸਮੇਂ ਰਹਿੰਦੇ ਉਸ ਨੂੰ ਪੁਲਿਸ ਦੇ ਹਵਾਲੇ ਮਹੰਤ ਦਿਨੇਸ਼ਪੁਰੀ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਉਹਨੂੰ ਕੀਤਾ ਗਿਆ ਔਰ ਪੁਲਿਸ ਛਾਨਬੀਨ ਕਰ ਰਹੀ ਹੈ। ਉਹ ਪੁਲਿਸ ਨੇ ਵੀ ਕਿਹਾ ਵੀ ਮੰਦਭਾਗੀ ਮੰਦਬੁੱਧੀ ਹੈ। ਪਰ ਮੈਂ ਇੱਕ ਅਪੀਲ ਜ਼ਰੂਰ ਕਰਨਾ ਚਾਹੁੰਦਾ, ਜਿਹੜੇ ਹੋਰ ਧਰਮ ਸਥਾਨਾਂ 'ਤੇ ਜਾ ਕੇ ਮੰਦਬੁੱਧੀ ਲੋਕ ਕੋਈ ਐਸੀ ਗੱਲ ਕਾਰਵਾਈ ਕਰਦੇ ਆ ਤਾਂ ਉਹਨੂੰ ਸੋਧਾ ਲਾ ਦਿੱਤਾ ਜਾਂਦਾ, ਪਰ ਇੱਕ ਸਨਾਤਨ ਧਰਮ ਐਸਾ ਇੱਕ ਧਰਮ ਹੈ ਜਿਹਨੇ ਉਸ ਨੂੰ ਦਇਆ ਭਾਵਨਾ ਦੇ ਤੌਰ 'ਤੇ ਲੈ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਤਾ, ਪੁਲਿਸ 'ਤੇ ਛੱਡਤਾ ਵੀ ਪੁਲਿਸ ਕਾਰਵਾਈ ਕਰੇ ਔਰ ਜੋ ਵੀ ਉਹਦਾ ਸਹੀ ਕੰਮ ਹੈ ਹੋਣਾ ਚਾਹੀਦਾ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, Punjab ਦੇ ਅੰਦਰ ਪਿਛਲੇ ਕਈ ਦਿਨਾਂ ਤੋਂ ਖਾਲਿਸਤਾਨ ਨੂੰ ਲੈ ਕੇ ਕਦੀ ਨਾਅਰੇ ਲਿਖੇ ਜਾਂਦੇ ਆ, ਕਦੀ ਗੋਲੀਆਂ ਚੱਲਦੀਆਂ, ਪਰ ਜਦੋਂ ਉਹ ਦੂਸਰੇ ਲੋਕ ਜਿਹੜੇ ਕਤਲ ਵੀ ਕਰਦੇ ਨੇ ਤਾਂ ਕੋਈ ਬਾਤ ਨਹੀਂ, ਸਨਾਤਨ ਧਰਮੀ ਸਾਂਸ ਵੀ ਲਏ ਤਾਂ ਉਹ ਕਾਤਲ ਹੈ। ਐਸੀ ਨੀਤੀ ਨਹੀਂ ਅਪਣਾਉਣੀ ਚਾਹੀਦੀ ਔਰ ਸਾਰਿਆਂ ਨੂੰ ਇੱਕ ਧਰਮ ਇੱਕ ਮੁੱਖ ਦੇਖਣਾ ਚਾਹੀਦਾ। ਔਰ ਮੈਂ DGP Punjab ਔਰ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਐਸੇ ਜਿਹੜੇ ਧਾਰਮਿਕ ਸਥਾਨ ਆ ਪ੍ਰਾਚੀਨ, ਜਿੱਥੇ ਲੋੜ ਹੈ ਵਿਵਸਥਾ ਕਰਨ ਦੀ, ਸਾਵਣ ਦਾ ਮਹੀਨਾ ਚੱਲ ਰਿਹਾ ਔਰ ਇੱਥੇ ਪੂਰਾ ਰਸ਼ ਹੁੰਦਾ ਪ੍ਰਾਚੀਨ ਸੰਗਲਾਂ ਵਾਲਾ ਸ਼ਿਵਾਲਾ ਮੰਦਰ ਦੇ ਅੰਦਰ, ਲਾਈਨਾਂ ਲੱਗੀਆਂ ਹੁੰਦੀਆਂ, ਕੋਈ ਸਿਕਿਉਰਿਟੀ ਦੀ ਵਿਵਸਥਾ ਨਹੀਂ ਹੁੰਦੀ। ਕਿਰਪਾ ਕਰਕੇ ਇਸ 'ਤੇ ਧਿਆਨ ਦਿੱਤਾ ਜਾਵੇ ਔਰ ਅਸੀਂ ਲੁਧਿਆਣਾ ਨਿਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਾਂ ਸਨਾਤਨ ਧਰਮ ਨਾਲ ਜੁੜ ਕੇ ਇੱਦਾਂ ਦੀਆਂ ਕਾਰਵਾਈਆਂ ਨੂੰ ਮੂੰਹ ਤੋੜ ਜਵਾਬ ਦਈਏ। ਇਕੱਠ ਹੋ ਕੇ ਅਲੱਗ-ਅਲੱਗ ਸੰਸਥਾਵਾਂ ਚਾਹੇ ਹੋਣ, ਪਰ ਇੱਕ ਜਗ੍ਹਾ ਇਕੱਠੇ ਹੋ ਕੇ ਅਸੀਂ ਇਹਨਾਂ ਲੋਕਾਂ ਦਾ ਮੂੰਹ ਤੋੜ ਜਵਾਬ ਦਈਏ। ਬੋਲ ਸ਼ੰਕਰ ਭਗਵਾਨ ਕੀ ਜੈ।
ਕੱਲ੍ਹ ਇੱਕ ਮੰਦਬੁੱਧੀ ਜੋ ਤਸਦੀਕ ਕਰਨ ਤੇ ਗੱਲ ਪਈ, ਇੱਕ ਮੰਦਬੁੱਧੀ ਟਾਈਪ ਜੇ ਬੰਦਾ ਇੱਥੇ ਆ ਗਿਆ ਸੀ, ਉਹਦੇ ਕੋਲ ਦਾਤਰ ਸੀ ਤੇ ਇਮੀਡੀਏਟ SHO ਸਾਡੇ ਕਪੂਰ ਸਾਹਿਬ ਇੱਥੇ ਪਹੁੰਚ ਗਏ ਸੀ। ਉਹਨਾਂ ਨੇ ਸਾਰੀ ਸਿਚੁਏਸ਼ਨ ਨੂੰ ਹੈਂਡਲ ਕਰ ਲਿਆ ਤੇ ਮੰਦਿਰ ਦੀ ਕਮੇਟੀ ਨੇ ਜਾਂ ਮਹੰਤ ਪੁਰੀ ਇਹਨੇ ਮਹੰਤ ਜੀ ਨੇ, ਸਾਰਿਆਂ ਨੇ ਇਹ ਚੀਜ਼ ਨੂੰ ਤਹਿਕੀਕਾਤ ਕਰਕੇ ਬਹੁਤ ਹੀ ਸੁਚੱਜੇ ਢੰਗ ਨਾਲ ਇਸ ਮਾਹੌਲ ਨੂੰ ਸ਼ਾਂਤ ਰੱਖਿਆ ਤੇ ਉਹਨੂੰ ਬਾਅਦ ਚ ਹਸਪੀਟਲ ਦਾਖਲ ਕਰਵਾਇਆ ਹੈਗਾ। ਤੇ ਮੈਂ ਸਾਰਾ ਇਹਨਾਂ ਮੰਦਰ ਕਮੇਟੀ ਦਾ ਤੇ ਮਹੰਤ ਜੀ ਦਾ ਬਹੁਤ ਦਿਲੋਂ ਧੰਨਵਾਦ ਆ ਵੀ ਜਿਹੜਾ ਨੇ ਆਪਣੇ ਆਪ ਹੀ, ਫੋਰਸ ਵੀ ਸਾਡੀ ਘੱਟ ਸੀ, ਇਹਨਾਂ ਨੇ ਆਪ ਇਸ ਦੇ ਸਿਚੁਏਸ਼ਨ ਨੂੰ ਹੈਂਡਲ ਕੀਤਾ। ਤੇ ਮੈਂ ਇਹਨਾਂ ਨੂੰ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜੀ ਕਈ ਵਾਰੀ ਪੁਲਿਸ ਦੀ ਡਿਊਟੀ ਅੱਜ ਕੱਲ੍ਹ ਫਲੱਡ ਕਰਕੇ ਬਹੁਤ ਜ਼ਿਆਦਾ ਡਿਊਟੀ ਲੱਗੀ ਹੈ ਤੇ ਫੋਰਸ ਥਾਣਿਆਂ 'ਚ ਵੀ ਘੱਟ ਹੈਗੀ ਹੈ, ਇਹਨਾਂ ਨੇ ਸਾਰੇ ਸਿਚੁਏਸ਼ਨ ਨੂੰ ਬੜੇ ਤਰੀਕੇ ਨਾਲ ਹੈਂਡਲ ਕੀਤਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਤੁਹਾਨੂੰ ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਜਿਹੜੀ ਵੀ ਪਹਿਲਾਂ ਮਹੰਤਪੁਰੀ ਜੀ ਨੇ ਵੀ ਦੱਸਿਆ ਹੈਗਾ ਵੀ ਜਿਹੜੀ ਵੀ ਕੋਈ ਚੀਜ਼ ਹੈਗੀ ਹੈ, ਜਦੋਂ ਕੋਈ ਬੰਦਾ ਅਚਾਨਕ ਮੰਦਰ ਵਿੱਚ ਆ ਜਾਂਦਾ, ਉਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਜੇ ਕੋਈ ਬੰਦਾ ਮੈਂਟਲੀ ਡਿਸਟਰਬ ਹੈ, ਇੱਕਦਮ ਨਹੀਂ ਆਪਾਂ ਭਾਵੁਕ ਹੋ ਕੇ ਜਾਂ ਸੈਂਟੀ ਹੋ ਕੇ ਕੋਈ ਐਕਸ਼ਨ ਨਹੀਂ ਕਰਨਾ ਚਾਹੀਦਾ ਤੇ ਉਹਦੇ ਹਾਲਾਤ ਵੀ ਖਰਾਬ ਹੁੰਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਹਾਲਾਤ ਵੀ ਖਰਾਬ ਹੋ ਸਕਦੇ ਨੇ।
ਬਸ ਪੁਲਿਸ ਨੂੰ ਵਿੱਚ ਇਨਵੋਲਵ ਕਰ ਲਿਆ, ਵਿੱਚ ਲੋਕ ਬਹੁਤ ਸੂਝਵਾਨ ਹੈਗੇ ਨੇ, ਉਹਨਾਂ ਨੇ ਇਨਵੋਲਵ ਹੋ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ, ਗੱਲ ਤਸਦੀਕ ਕਰਕੇ ਫਿਰ ਉਹ ਵਾਕਿਆ ਦਿਮਾਗੀ ਤੌਰ ਤੇ ਉਹਦਾ ਟਰੀਟਮੈਂਟ ਚੱਲ ਰਿਹਾ ਸੀ, ਫਿਰ ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ। ਹਾਂ, ਇਨ ਕੇਸ ਕੋਈ ਉਹਦੇ ਵਿੱਚ ਕੋਈ ਸਾਜ਼ਿਸ਼ ਨਿਕਲੀ ਜਾਂ ਕੋਈ ਉਹਨੂੰ ਜਾਣਬੁੱਝ ਕੇ ਕੀਤੀ ਵੀ, ਅਸੀਂ ਇਹਨੂੰ ਇਨਵੈਸਟੀਗੇਸ਼ਨ ਇੱਕਦਮ ਬੰਦ ਨਹੀਂ ਕਰਾਂਗੇ, ਪੂਰੀ ਤਹਿਕੀਕਾਤ ਕਰਾਂਗੇ। ਜੇ ਕੋਈ ਉੱਦਾਂ ਦੀ ਗੱਲ ਸਾਹਮਣੇ ਆਈ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੱਲ੍ਹ ਜਦ ਇਹ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਜਿਹੜਾ ਇੱਕ ਪਰਸਨ ਨੇ ਸ਼ਿਵਾਲਿਆ ਆ ਕੇ ਜੋ ਆ ਕੰਮ ਕੀਤਾ, ਉਹਦੇ ਰਿਗਾਰਡਿੰਗ ਦੇ ਵਿੱਚ ਪੜਤਾਲ ਤੋਂ ਇਹ ਗੱਲ ਕਲੀਅਰ ਹੋਈ ਕਿ ਉਹਦੇ ਹੱਥ 'ਚ ਇੱਕ ਦਾਤਰ ਸੀਗਾ, ਜੋ ਕਿ ਉਹਨੇ ਦਾਤਰ ਚਾ ਕੇ ਇੱਥੇ ਤੋਂ ਨੋਇਸੈਂਸ ਕ੍ਰੀਏਟ ਕੀਤੀ ਸੀ। ਇਸ ਸੰਬੰਧੀ ਜਦ ਉਹਦੀ ਮੈਡੀਕਲ ਹਿਸਟਰੀ ਵੀ ਚੈੱਕ ਕੀਤੀ, ਉਹ ਥੋੜ੍ਹਾ ਮੈਂਟਲੀ ਅਨਸਟੇਬਲ ਆਦਮੀ ਹੈ। ਉਹਦੇ ਘਰਦਿਆਂ ਨਾਲ ਵੀ ਤਾਲਮੇਲ ਕੀਤਾ ਅਤੇ ਅਸੀਂ ਉਹਨੂੰ ਰਾਤ ਨੂੰ ਸਿਵਲ ਹਸਪਤਾਲ ਐਡਮਿਟ ਕਰਾ ਤਾ ਅਤੇ ਉਹਦੀ ਪ੍ਰੋਪਰ ਹਿਸਟਰੀ, ਮੈਡੀਕਲ ਹਿਸਟਰੀ ਵੀ ਵਾਚ ਕੀਤੀ ਆ ਅਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਤਾਂ ਇਹ ਕਲੀਅਰ ਹੋਇਆ ਕਿ ਉਹ ਮੈਂਟਲੀ ਅਨਸਟੇਬਲ, ਪਰ ਫਿਰ ਵੀ ਅਸੀਂ ਉਹਦੀ ਪ੍ਰੋਪਰ ਉਹਦੀ ਡਾਕਟਰੀ ਅੱਗੇ ਪੜਤਾਲ ਕਰਾਂਗੇ।
ਸਰ, ਇਦਾਂ ਦੀ ਘਟਨਾ ਰੋਕਣ ਲਈ ਕਿਹੜੇ ਕਿਹੜੇ ਕਦਮ ਉਠਾਏ ਜਾ ਰਹੇ ਨੇ ਆਪਣੇ ਵੱਲੋਂ?
ਇੱਦਾਂ ਦੀ ਘਟਨਾ ਰੋਕਣ ਲਈ ਜੋ ਵੀ ਐਕਸ਼ਨ ਹੋ ਸਕਦਾ, ਜੋ ਵੀ ਕਾਨੂੰਨ ਪ੍ਰਸ਼ਾਸਨ ਸਹੀ ਸਮਝਦਾ, ਉਹ ਵਕਤ ਪੈਣ 'ਤੇ ਪਹਿਲਾਂ ਵੀ ਕਰਦਾ ਅਤੇ ਅੱਗੇ ਵੀ ਕਰੇਗਾ, ਤਾਂ ਕਿ ਲੋਕਾਂ ਦੇ ਵਿੱਚ ਇੱਕ ਹੁੰਦਾ ਮੋਟੀਵੇਸ਼ਨ, ਇੱਕ ਹੁੰਦੀ ਪ੍ਰੀਕੋਸ਼ਨਸ, ਠੀਕ ਹੈ। ਤੀਜੀ ਆਉਂਦੀ ਜੇਕਰ ਕੋਈ ਚੀਜ਼ ਘਟਨਾ ਵਾਪਰ ਜਾਂਦੀ ਹੈ ਤਾਂ ਉਹਦੀ ਡਿਟੈਕਸ਼ਨ ਪ੍ਰੋਪਰ ਪੁਲਿਸ ਪ੍ਰਸ਼ਾਸਨ ਇਸ ਕੰਮ ਵਾਸਤੇ ਸਮਰੱਥ ਹੈ ਅਤੇ ਕਰਦਾ ਵੀ ਹੈ ਅਤੇ ਅੱਗੇ ਵੀ ਕਰਦਾ ਅਤੇ ਪ੍ਰੋਪਰ ਪਬਲਿਕ ਨਾਲ ਤਾਲਮੇਲ ਕਰਕੇ ਇਸ ਮਸਲੇ ਨੂੰ ਸੋਲਵ ਇਹ ਵੀ ਹੋਇਆ, ਠੀਕ ਹੈ। ਅਗਰ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਕੋਈ ਵੀ ਇਸ ਤਰ੍ਹਾਂ ਦੇ ਅਤੇ ਆਪਸੀ ਭਾਈਚਾਰੇ ਨੂੰ ਨਿਪਟਾ ਰੱਖਦੇ ਹੋਏ ਮਸਲਾ ਨਿਪਟਾਇਆ ਜਾਵੇ।